ਬਾਬਿਓ, ਬੱਬੂ ਮਾਨ ਦਾ ਇਹ ਦੋਸਤ ਆ ਬਚਪਨ ਦਾ। ਇੱਕ ਵਾਰ ਬੱਬੂ ਮਾਨ ਨੇ ਸਟੇਜ ਤੇ ਇਹ ਕਿਹਾ ਸੀ ਵੀ ਜੇ ਕੋਈ ਡਾਕਟਰ ਇਹਦੀਆਂ ਲੱਤਾਂ ਸਹੀ ਕਰ ਦੇਵੇ, ਜਿੰਨਾ ਵੀ ਪੈਸਾ ਲੱਗੂ ਮੈਂ ਲਾਊਂ, ਚਾਹੇ ਦੇਸ਼ 'ਚ ਹੋਵੇ ਚਾਹੇ ਵਿਦੇਸ਼ 'ਚ, ਕਿਤੇ ਵੀ ਹੋਵੇ, ਜਿਹੜਾ ਡਾਕਟਰ ਮੇਰੇ ਦੋਸਤ ਦੀਆਂ ਲੱਤਾਂ ਸਹੀ ਕਰ ਦੇਵੇ, ਇਹਨੂੰ ਤੁਰਨ ਯੋਗ ਕਰ ਦੇਵੇ, ਇਹਨੂੰ ਦੌੜਨ ਯੋਗ ਕਰ ਦੇਵੇ, ਮੈਂ ਉਹਨੂੰ ਜਿੰਨੇ ਪੈਸੇ ਮੰਗੂਗਾ ਮੂੰਹ ਮੰਗੀ ਰਕਮ ਦੇਊਂਗਾ। ਇਹ ਸਟੇਜ ਦੇ ਉੱਤੋਂ ਲੱਖਾਂ ਲੋਕਾਂ ਦੇ ਭਰੇ ਇਕੱਠ 'ਚ ਬੱਬੂ ਮਾਨ ਨੇ ਇਹ ਗੱਲ ਕਹੀ ਸੀ। ਇੱਥੋਂ ਪਤਾ ਲੱਗਦਾ ਕਿ ਬੱਬੂ ਮਾਨ ਦੀ ਸੋਚ ਕੀ ਆ ਤੇ ਬੱਬੂ ਮਾਨ ਦੀ ਆਪਣੇ ਦੋਸਤਾਂ ਪ੍ਰਤੀ ਕਿੰਨੀ ਫਿਕਰਮੰਦੀ ਆ। ਨਹੀਂ ਤਾਂ ਇੱਥੇ ਕਿਹੜਾ ਚੇਤੇ ਰੱਖਦਾ? ਉਹ ਕਹਿੰਦਾ ਨਹੀਂ, ਇਹ ਮੇਰਾ ਦੋਸਤ ਆ ਤੇ ਬਚਪਨ ਦਾ ਦੋਸਤ ਹੀ, ਇਹਦੀਆਂ ਲੱਤਾਂ ਨਹੀਂ ਸਹੀ ਹੈਗੀਆਂ। ਕਹਿੰਦਾ ਮੈਂ ਚਾਹੁੰਦਾ ਕਿ ਇਹਦੀਆਂ ਲੱਤਾਂ ਸਹੀ ਹੋ ਜਾਣ। ਪਰ ਤੁਹਾਨੂੰ ਪਤਾ ਹੀ ਆ, ਕਈ ਦੁੱਖ ਏਦਾਂ ਦੇ ਹੁੰਦੇ ਜਿਹੜੇ ਨਹੀਂ ਠੀਕ ਹੁੰਦੇ ਨਾ, ਚਲੋ ਜੋ ਮਰਜ਼ੀ ਆ, ਪਰ ਬੱਬੂ ਮਾਨ ਦੀ ਇੱਕ ਭਾਵਨਾ ਤਾਂ ਸੀ ਨਾ ਆਪਣੇ ਦੋਸਤ ਪ੍ਰਤੀ, ਵੀ ਇਮਾਨਦਾਰੀ ਤਾਂ ਸੀ ਹੈ ਨਾ, ਇੱਕ ਸੋਚ ਤਾਂ ਚੱਜੀ ਸੀ ਵੀ ਮੈਂ ਆਪਣੇ ਦੋਸਤ ਨੂੰ ਠੀਕ ਕਰਾਉਣਾ ਆ। ਹੋਵੇ ਚਾਹੇ ਨਾ ਹੋਵੇ, ਪਰ ਉਸ ਦੋਸਤ ਦਾ ਸੀਨਾ ਤਾਂ ਚੌੜਾ ਹੋ ਗਿਆ ਹੋਣਾ ਨਾ। ਉਹ ਕਹਿੰਦਾ ਤਾਂ ਹੋਣਾ ਕਿ ਦੁਨੀਆ ਦਾ ਸਟਾਰ ਮੇਰਾ ਯਾਰ ਬੱਬੂ ਮਾਨ ਅੱਜ ਸਟੇਜ ਤੋਂ ਲੱਖਾਂ ਦੇ ਭਰੇ ਇਕੱਠ 'ਚ ਇਹ ਗੱਲ ਕਹਿ ਰਿਹਾ ਕਿ ਮੇਰੇ ਦੋਸਤ ਦੀਆਂ ਜੇ ਲੱਤਾਂ ਕੋਈ ਡਾਕਟਰ ਸਹੀ ਕਰ ਦੇਵੇ ਤਾਂ ਮੈਂ ਉਹਨੂੰ ਮੂੰਹ ਮੰਗੀ ਰਕਮ ਦਿਆਂਗਾ। ਬਹੁਤ ਵੱਡੀ ਗੱਲ ਸੀ। ਤੇ ਕਹਿੰਦੇ ਉਦਾਂ ਵੀ ਬੱਬੂ ਮਾਨ ਹੈ ਨਾ, ਜਿਹੜੇ ਆਪਣੇ ਯਾਰਾਂ ਨਾਲ ਪਹਿਲਾਂ ਬਚਪਨ 'ਚ ਰਹਿੰਦਾ ਸੀ, ਹੁਣ ਵੀ ਉਹਨਾਂ ਨਾਲ ਹੀ ਰਹਿੰਦਾ ਹੈ, ਕਦੇ ਯਾਰੀਆਂ ਨਹੀਂ ਬਦਲੀਆਂ ਬੱਬੂ ਮਾਨ ਨੇ। ਸੋ ਬਾਬੇ, ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਮੈਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ। ਧੰਨਵਾਦ।